ਇਹ ਕੀ ਗੱਲ, ਸੜਕਾਂ ਤੇ ਤੁਸੀਂ ਭੱਜੇ ਫਿਰਦੇ ਜੇ, ਇੱਕ ਮੁੰਡਾ ਨੌਜਵਾਨ ਭੱਜਾ ਫਿਰਦਾ, ਕੀ ਹੋਇਆ ਵਾ?
ਹੋਣਾ ਕੀ ਆ ਭਾਜੀ, ਇਹਦੇ ਕਰਕੇ ਮਕਾਨ ਵੇਚਤਾ ਹੈ, ਸੈਂਟਰਾਂ 'ਚ ਰੱਖਿਆ ਇਹਨੂੰ ਮੈਂ। ਵੀ ਕਿਤੇ ਇਸ ਤਰ੍ਹਾਂ ਹੀ ਬੱਸਾਂ ਦੇ ਚੜ ਜਾਂਦਾ, ਬੱਸਾਂ ਦੇ ਲੋਕਾਂ ਨੂੰ ਇੱਟੇ ਰੋੜੇ ਮਾਰਦਾ, ਮੈਨੂੰ ਵੀ ਬੜੀ ਵਾਰ ਕੁੱਟਿਆ। ਦੋ ਮੁੰਡੇ, ਦੂਜਾ ਵੀ ਸੈਂਟਰ ਦੀ ਆ, ਦੂਜਾ ਵੀ ਇਸ ਤਰ੍ਹਾਂ ਹੀ ਕਰਦਾ ਹੈ।
ਇੰਨੀ ਹਾਲਤ ਮਾੜੀ ਹੋ ਗਈ ਇਹਦੀ?
ਮਕਾਨ ਵੇਚਦਾ ਹੈ, ਅਸੀਂ ਸੜਕਾਂ ਤੇ ਆ ਗਏ।
ਮਾਤਾ, ਕਿਉਂ ਰੋ ਰਹੀ, ਕੀ ਗੱਲ ਆ? ਇਹ ਕੀ ਗੱਲ, ਸੜਕਾਂ ਤੇ ਤੁਸੀਂ ਭੱਜੇ ਫਿਰਦੇ ਜੇ, ਇੱਕ ਮੁੰਡਾ ਨੌਜਵਾਨ ਭੱਜਾ ਫਿਰਦਾ, ਕੀ ਹੋਇਆ ਵਾ?
ਹੋਣਾ ਕੀ ਆ ਭਾਜੀ, ਇਹਦੇ ਕਰਕੇ ਮਕਾਨ ਵੇਚਤਾ ਹੈ, ਸੈਂਟਰਾਂ 'ਚ ਰੱਖਿਆ ਇਹਨੂੰ ਮੈਂ। ਮੈਂ ਸੈਂਟਰਾਂ 'ਚ ਰੱਖਦੀ ਰਹੀ ਆ ਵੀ ਕਿਤੇ ਇਸ ਤਰ੍ਹਾਂ ਹੀ ਬੱਸਾਂ ਦੇ ਚੜ ਜਾਂਦਾ, ਬੱਸਾਂ ਦੇ ਲੋਕਾਂ ਨੂੰ ਇੱਟੇ ਰੋੜੇ ਮਾਰਦਾ, ਮੈਨੂੰ ਵੀ ਬੜੀ ਵਾਰ ਕੁੱਟਿਆ।
ਹੁਣ ਹੱਥ ਨਹੀਂ ਆਉਂਦਿਆ?
ਨਹੀਂ ਹੱਥ ਚ ਆਉਂਦਾ।
ਤੇ ਕੋਈ ਹੈ ਨਹੀਂ ਆ ਕੋਈ?
ਕੁੜੀ ਆ ਨਾਲ ਮੇਰੇ, ਮੇਰਾ ਜਵਾਈ ਆ ਕੱਲਾ, ਦੋ ਮੁੰਡੇ, ਦੂਜਾ ਵੀ ਸੈਂਟਰ ਦੀ ਆ, ਦੂਜਾ ਵੀ ਇਸ ਤਰ੍ਹਾਂ ਹੀ ਕਰਦਾ ਹੈ।
ਇੰਨੀ ਹਾਲਤ ਮਾੜੀ ਹੋ ਗਈ ਇਹਦੀ?
ਮਕਾਨ ਵੇਚਦਾ ਹੈ, ਅਸੀਂ ਸੜਕਾਂ ਤੇ ਆ ਗਏ।
ਕੀ ਨਸ਼ਾ ਕਰਦਾ ਏ?
ਸੁੱਕਾ, ਸੁੱਕਾ ਹੀ ਕਰਦਾ ਹੈ, ਜਾਂ ਤਮਾਕੂ ਉਹ ਖਾਂਦਾ ਤੇ ਆੜੇ।
ਕਿੱਥੋਂ ਆਏ ਤੁਸੀਂ, ਕਿੱਥੇ
ਅਸੀਂ ਸ਼ਹਿਰੋਂ ਆਏ ਆ ਤੇ ਅਸੀਂ ਚੱਲੇ ਆ ਫਿਰੋਜ਼ਪੁਰ। ਕਿਸੇ ਨੇ ਦੱਸ ਭਾਈ, ਉੱਥੇ ਰਾਜੀ ਹੋ ਜਾਂਦਾ, ਅਸੀਂ ਲੈ ਕੇ ਚੱਲੇ ਸਾਂ। ਹੁਣ ਇਹ ਆਂਹਦੇ ਮੁਕਤੀ ਵਾਲੇ ਲੈ ਜਾਣ।
ਤੇ ਸੜਕਾਂ ਤੇ ਮਗਰ ਮਗਰ ਭੱਜੀ ਫਿਰਦੀ ਬਚਾਉਣ ਵਾਸਤੇ।
ਸਵੇਰ ਦੀ ਭੱਜੀ ਫਿਰਦੀ। ਨੰਗਾ ਕਦੀ ਭੁੜਕਦਾ, ਕਦੀ ਮੈਨੂੰ ਫੜ ਲੈਂਦਾ ਨਾ, ਕੁੱਟਦਾ ਨਾ, ਮੈਨੂੰ ਆਂਦਾ।
ਵਾਹਿਗੁਰੂ, ਵਾਹਿਗੁਰੂ। ਕਿੰਨੇ ਪੁੱਤ ਵਾ?
ਦੋ ਪੁੱਤ ਆ, ਦੂਜਾ ਵੀ ਸੈਂਟਰ 'ਚ ਹੀ ਆ।
ਦੋਨੇ?
ਉਹ ਸ਼ਰਾਬ ਪੀਂਦਾ, ਉਹ ਪੋਤਰਾ, ਨੂੰਹ ਛੱਡ ਕੇ ਚਲੇ ਗਈ ਆ।
ਵਾਹਿਗੁਰੂ। ਹੁਣ ਤੁਸੀਂ ਸੜਕਾਂ ਦੇ ਵਿੱਚ ਇਹਨੂੰ ਕਾਬੂ ਨਹੀਂ ਆਉਂਦਿਆ?
ਨਹੀਂ ਆਉਂਦਾ।
ਇਹ ਕੀ ਕਹਿੰਦਾ ਵਾ?
ਇਹ ਸਾਡੇ ਆਖੇ ਨਹੀਂ ਲੱਗਦਾ, ਸਾਨੂੰ ਕੁਆਉਂਦਾ ਨਹੀਂ ਆ। ਉਸ ਤਰ੍ਹਾਂ ਪਤਾ ਮੇਰੀ ਮਾਂ ਹੈ, ਉਸ ਤਰ੍ਹਾਂ ਨਹੀਂ ਆਉਂਦਾ, ਲਾਗੇ ਨਹੀਂ ਆਉਂਦਾ। ਕਦੀ ਚੀਜ਼ ਕੋਈ ਲੈ ਕੇ ਮੁੱਲ ਤੇ ਸੁੱਟ ਦਿੰਦਾ, ਸਭ ਕੁਝ ਸੁੱਟ ਦਿੰਦਾ।
ਕੁੜੀ ਕਿੱਥੇ ਆ?
ਕੁੜੀ ਵੀ ਉਹ ਬੈਠੀ ਆ, ਉਹ ਵੇ। ਉਹ ਤੇ ਉਧਰ ਨੂੰ ਚਲੇ ਗਿਆ ਪੰਜ ਛੇ ਵਾਰੀ, ਇੱਧਰ ਨੂੰ ਚਲੇ ਗਿਆ ਅੰਮ੍ਰਿਤਸਰ ਨੂੰ ਪੰਜ ਛੇ ਵਾਰੀ, ਇੱਧਰੋਂ ਚਲੇ ਗਿਆ ਪੰਜ ਛੇ ਵਾਰੀ, ਉੱਧਰੋਂ ਚਲੇ ਗਿਆ।
ਪੁਲਿਸ ਵਾਲੇ ਨੂੰ ਸੂਚਿਤ ਕਰ ਦਿਓ।
ਉਹ ਨਹੀਂ ਕੋਈ ਮੰਨਦਾ, ਬੜੇ ਮੁੰਡੇ ਇਕੱਠੇ ਕੀਤੇ ਮੈਂ, ਮੁੰਡੇ ਇਕੱਠੇ ਕੀਤੇ, ਨਹੀਂ ਕੋਈ ਆਖੇ ਨਹੀਂ ਲੱਗਦਾ। ਜਦੋਂ ਵਕਤ ਪੈ ਜਾਂਦਾ, ਉਦੋਂ ਨਹੀਂ ਕੋਈ ਆਖੇ ਲੱਗਦਾ। ਤਿੰਨ ਭਣੇਵੇਂ ਮੇਰੇ ਪੁਲਿਸ 'ਚ, ਕੋਈ ਨਹੀਂ ਆਖੇ ਲੱਗਦਾ।
ਨਸ਼ੇ ਨੇ ਇੰਨੀ ਮਾੜੀ ਹਾਲਤ ਕਰਤੀ।
ਉਹਨੇ ਪਰਨਾ ਉਹ ਬੈਗ 'ਚ ਪਾਇਆ, ਬੈਗ ਸੁੱਟ ਆਇਆ ਉੱਥੇ ਰਾਹ 'ਚ।
ਤੇ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਰ ਸਹਿਜਪਾਲ ਸਿੰਘ ਆ।
ਇਹ ਕਿਹੜੀ ਜਗ੍ਹਾ ਵਾ?
ਇਹ ਸਰ ਅੰਮ੍ਰਿਤਸਰ ਬਾਈਪਾਸ ਆ ਤਰਨ ਤਾਰਨ ਦਾ।
ਤੇ ਇੱਥੇ ਕਿਸ ਤਰ੍ਹਾਂ ਪੁਲਿਸ ਵਾਲੇ ਜਾਂ ਕੋਈ ਨਾਕਾ?
ਸਰ ਇੱਥੇ ਕੋਈ ਵੀ ਨਹੀਂ ਹੈਗਾ ਇਸ ਟਾਈਮ, ਇੱਥੇ ਹੋਣਾ ਚਾਹੀਦਾ ਵਾ ਸਗੋਂ। ਇੱਥੇ ਕੋਈ ਵੀ ਚਲੋ ਕੋਈ ਗੱਲਬਾਤ ਹੋ ਜਾਂਦੀ ਆ, ਰੱਬ ਨਾ ਕਰੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ, ਇੱਥੇ ਕੋਈ ਵੀ ਪੁਲਿਸ ਵਾਲਾ ਨਹੀਂ ਹੈਗਾ। ਉਹ ਚਲੋ ਇੱਕ ਮੁੰਡਾ ਹੈਗਾ, ਉਹ ਕਦੀ ਗੱਡੀਆਂ ਅੱਗੇ ਇੱਧਰ ਜਾਂਦਾ ਵਾ, ਕਦੀ ਉੱਧਰ ਜਾਂਦਾ ਆ, ਤੇ ਉਹਦੇ ਕਰਕੇ ਅਸੀਂ ਸਗੋਂ ਮੈਂ ਇੱਥੇ ਆਇਆ ਸੀਗਾ। ਮੈਂ ਤੇ ਆਪ ਸਗੋਂ ਕਿਸੇ ਦੀ ਮਦਦ ਵਾਸਤੇ ਹੀ ਆਇਆ ਵਾਂ, ਪਰ ਉਹ ਕੋਈ ਵੀ ਇੱਥੇ ਪੁਲਿਸ ਵਾਲਾ ਨਹੀਂ ਲੱਭਦਾ ਪਿਆ। ਅਸੀਂ ਤੇ ਸਗੋਂ ਲੱਭਣ ਦੇ, ਉਹ ਇੱਕ ਮਾਂ ਆ ਤੇ ਇੱਕ ਭੈਣ ਆ ਵਿਚਾਰੀ, ਉਹ ਇੱਧਰ ਉੱਧਰ ਭਟਕਦੇ ਪਏ ਆ। ਕੋਈ ਪੁਲਿਸ ਵਾਲਾ ਨਹੀਂ ਇੱਥੇ ਹੈਗਾ, ਹੋਣਾ ਚਾਹੀਦਾ ਆ ਸਰ ਇੱਥੇ।